ਇੰਨਾ ਜ਼ਿਆਦਾ ਬਾਈ ਇਕੱਠ ਤੇ ਰਹਿੰਦਾ, ਜ਼ੋਰ ਰਹਿੰਦਾ ਕਿਸਾਨ ਵੀਰਾਂ ਦਾ। ਜਿਵੇਂ ਆਹ ਵੀਰ ਲੁਧਿਆਣੇ ਤੋਂ ਆਏ ਵੇ ਆਗੇ ਤੇ ਨਿੰਦਰ ਬਾਈ ਤੜਕੇ ਦੀ ਰੋਟੀ ਵੀ ਇਸ ਟਾਈਮ ਖਾ ਰਿਹਾਗਾ। ਤੁਸੀਂ ਐਂ ਲਾ ਲਓ ਵੀ 2:30-3 ਵਜੇ ਦਾ ਟਾਈਮ ਹੋ ਗਿਆ ਤੇ ਆਹ ਵੀਰ ਆਏ ਵੇ ਨੇ ਲੁਧਿਆਣੇ ਏਰੀਆ ਚੋਂ। ਤੇ ਉਦੋਂ ਬਾਅਦ ਬਾਹਰ ਤੁਹਾਨੂੰ ਦਿਖਾਉਣੇ ਆ ਬਾਈ ਕਿੰਨੀ ਜ਼ਿਆਦਾ ਭੀੜ, ਕਰਾਊਡ ਤੁਸੀਂ ਦੇਖ ਲਓ। ਆਹ ਖਾਨੇ ਸਾਰੇ ਦਿਨ ਚ ਕਹਿੰਦੇ ਦੋ ਦੋ ਤਿੰਨ ਤਿੰਨ ਵਾਰੀ ਖਾਲੀ ਹੋ ਜਾਂਦੇ ਹੈਗੇ ਦਵਾਈਆਂ ਦੇ, ਮੁੰਡੇ ਫੇਰ ਭਰ ਦਿੰਦੇ ਹੈਗੇ, ਫੇਰ ਉਹ ਹੋ ਜਾਂਦਾਗਾ। ਬਹੁਤ ਸੋਹਣਾ ਮੈਂ ਕਹਿਣਾ ਬਾਈ ਯਾਰ, ਬਾਈ ਹੋਰੀਂ ਦਵਾਈਆਂ ਦੇ ਰਹੇ ਹੈਗੇ ਕਿਸਾਨ ਭਰਾਵਾਂ ਨੂੰ, ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਤੇ ਦੂਰੋਂ ਦੂਰੋਂ ਜਿਹੜੇ ਸਾਡੇ ਕਿਸਾਨ ਵੀਰ ਨੇ ਬਾਈ ਉਹ ਆ ਰਹੇ ਨੇ, ਲੋਕਾਂ ਦਾ ਫਾਇਦਾ ਹੋ ਰਿਹਾ ਬਾਈ ਤਾਂ ਆ ਰਹੇ ਨੇ, ਰਿਜ਼ਲਟ ਮਿਲ ਰਿਹਾਗਾ ਤਾਂ ਆ ਰਹੇ ਨੇਗੇ। ਕਿਤੇ ਵੀ ਤੁਸੀਂ, ਮੈਂ ਕਹਿਣਾ ਵੀ ਬਾਈ ਤੁਸੀਂ ਸੰਗਰੂਰ ਦੇ ਵਿੱਚ, ਲੌਂਗੋਵਾਲ ਦੇ ਵਿੱਚ, ਕਿਤੇ ਵੀ ਏਰੀਏ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਗੇੜੇ ਦੇ ਕੇ ਆ ਜਾਓ, ਪਰ ਤੁਹਾਨੂੰ ਲੌਂਗੋਵਾਲ ਦੇ ਵਿੱਚ ਮੰਡੇਰਾ ਰੋਡ ਤੇ ਨਿੰਦਰ ਦੀ ਦੁਕਾਨ ਆ ਗਈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਖੇਤੀਬਾੜੀ ਸਟੋਰ ਲੌਂਗੋਵਾਲ, ਨਰਿੰਦਰ ਸਿੰਘ ਸਿੱਧੂ। ਇਹ ਤੋਂ ਸਸਤੀਆਂ ਦਵਾਈਆਂ ਬਾਈ ਕੋਈ ਨਹੀਂ ਦੇ ਸਕਦਾ। ਕਿਉਂ ਬਾਈ, ਆ ਗਿਆ ਸਵਾਦ?
ਆ ਗਿਆ ਬਾਈ, ਆ ਬਹੁਤ ਵਧੀਆ।
ਹੈਂ? ਨਜ਼ਾਰਾ ਆ ਗਿਆ?
ਬਹੁਤ ਵਧੀਆ।
ਵਾਹ ਬਾਈ, ਜਿਉਂਦੇ ਵਸਦੇ ਰਹੋ। ਮੈਂ ਕਹਿਣਾ ਬਾਈ ਸਤਿਗੁਰੂ ਹੀ ਚੱਕਿਆ ਪਿਆ ਕੰਮ ਬਾਈ, ਮੈਂ ਓਕੇ ਕਰ ਦੋ, ਓਕੇ ਕਰ ਦੋ ਕੰਮ ਪੂਰਾ। ਤੇ ਕਿਉਂ ਬਾਈ, ਆ ਗਿਆ ਸਵਾਦ? ਹੈਂ? ਮਾਲ ਜਿੰਨਾ ਖਰਚਾ ਤਾਂ ਇਹ ਉਹੀ ਦਵਾਈਆਂ ਹੀ ਸਸਤੀਆਂ ਦੇ ਦਿੰਦੇ ਨੇ। ਹਾਂ, ਕਰ ਦੋ, ਆਜੋ, ਆਜੋ, ਆਜੋ ਕਰਾਂ ਤੁਸੀਂ ਆਜੋ ਬਾਈ ਇੱਧਰ ਨੂੰ ਕਰਾਂ, ਲਾਈਨਾਂ ਲੱਗੀਆਂ ਪਈਆਂ ਨੇ ਭਰਾਵੋ।